ਕੌਡੀ, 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 ਕੌਡੀ।
ਦਾ ਦੌਧਰ ਵਾਲਾ ਗੱਗੀ ਤੁਰਿਆ ਆਉਂਦਾ, ਤੋਤੇ ਰੰਗੀ ਟੀ-ਸ਼ਰਟ ਪਾਈ ਹੈ ਔਰ ਸਾਹਮਣੇ ਖੇਡ ਮੈਦਾਨ ਵਿੱਚ ਬਾਈ ਤਾੜੀ ਨਹੀਂ ਤਾੜਾ ਬਣਦਾ। ਗੁਰਵਿੰਦਰ ਸਿੰਘ, ਕਰ ਫਤਿਹ ਸਾਂਝੀ ਇੱਕ ਵਾਰੀ ਨੌਜਵਾਨ। ਮੈਂ ਬਾਈ ਗੁਰਪ੍ਰੀਤ ਨੂੰ ਮੈਂ ਦੱਸ ਦਿਆਂ, ਅੱਜ ਸੱਤ ਟੂਰਨਾਮੈਂਟ ਹੈ ਤੇ ਆਹ ਬੰਦਾ ਇੰਨਾ ਕੁ ਜ਼ਬਾਨ ਦਾ ਪੱਕਾ ਨਾ, ਇਹਨੂੰ 50,000 ਰੁਪਏ ਤੱਕ ਆਫਰ ਆ ਗਈ ਸੀ, ਭਾਈ 50,000 ਰੁਪਇਆ ਦੇ ਦਿੰਦੇ ਆ, ਸਾਡੇ ਵੱਲੋਂ ਖੇਡ ਲਾ। ਚਾਨਣ ਸਿੰਘ ਦੇ ਪੋਤੇ ਵਿੱਚ ਆਹ ਖਾਸੀਅਤ ਹੈ ਮੇਰੇ ਮਿੱਤਰੋ, ਇੱਕ ਟਾਈਮ ਦਾ ਪੱਕਾ, ਇੱਕ ਜ਼ਬਾਨ ਦਾ ਪੱਕਾ। ਜ਼ੋਰਦਾਰ ਤਾੜੀਆਂ ਮਾਰ ਦਿਓ ਗੁਰਵਿੰਦਰ ਘਾਂਗੇ ਲਈ ਮੇਰੇ ਮਿੱਤਰੋ। ਇਹ ਅਸੂਲੀ ਬੰਦੇ ਆ, ਇਹਨਾਂ ਦੇ ਖੂਨ ਦੇ ਵਿੱਚ ਨੇ।
ਲੈ ਵੀ ਅਲੀਪੁਰ ਵਾਲਿਓ, ਜੇ ਹਾਲੇ ਤਾਂ ਖਿਡਾਰੀ ਵਧੀਆ ਲੱਗੇ ਆ, ਇੱਕ ਵਾਰੀ ਤਾੜੀਆਂ ਪ੍ਰਬੰਧਕ ਵੀਰਾਂ ਦੇ ਲਈ ਵੀ ਮਾਰ ਦਿਓ ਜ਼ੋਰਦਾਰ। ਦੁਨੀਆ ਦੇ ਟੌਪ ਦੇ ਸਟਾਰ ਕਹਿੰਦੇ ਅੱਜ ਅਲੀਪੁਰ ਦੇ ਵਿੱਚ ਆ ਗਏ ਆ ਤੇ ਹੁਣ ਪਿੱਛੇ ਪਿੱਛੇ ਕੌਣ ਆ ਰਿਹਾ ਜਿਹਦਾ ਦੁਨੀਆ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ, ਜਿਹਨੂੰ ਲੋਕ ਹਿਮਾਲਿਆ ਪਰਬਤ ਆਂਹਦੇ ਆ? ਫੰਦੀਪੁਰੀਏ ਗੋਪੀ ਨੇ ਵੀ ਤਾੜੀਆਂ ਮਾਰੋ ਜ਼ੋਰਦਾਰ।
ਆਹ ਆ ਗਿਆ। ਓਏ ਅਲੀਪੁਰ ਚ ਤਾੜੀ ਨਹੀਂ, ਤਾੜਾ, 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 ਤਾੜਾ।
ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।